ਹੁਣ ਮੈਂ ਤੈਨੂੰ ਦੱਸੂਗੀ ਅਸਲੀ ਚੁੜੈਲ ਹੁੰਦੀ ਕੀ ਆ।
ਜਾਨੂ ਥੱਲੇ ਆਉਣੀ ਆ ਜਾਂ ਮੈਂ ਪੱਖਾ ਚਲਾਵਾਂ? ਜਾਨੂ।
ਲੈ ਚੀਕਾਂ ਵਾਲਾ ਜਲਾਲੂਦੀਨ ਮਰੀ ਜਾਂਦਾ।
ਜਾਨੂ।
ਓਏ ਥੋੜੀ ਭਾਈ ਨੂੰ ਉਹ ਚੜੇਲ, ਓਏ ਉਹ ਚੜੇਲ।
ਕੀ ਚੜੇਲ ਚੜੇਲ ਕਰੀ ਜਾਣਾ? ਭਰਜਾਈ ਨੇ ਹਿਸਾਬ ਮੰਗ ਲਿਆ ਬਈ ਅੱਧੀ ਰਾਤ ਤੱਕ ਯਾਰਾਂ ਕੋਲ ਬੈਠਾ ਕੀ ਕਰਦਾ ਸੀ?
ਉਹ ਮੈਂ ਸੱਚ ਕਹਿ ਰਿਹਾ ਓਏ, ਉਹ ਲੰਮਿਆਂ ਦੰਦਾਂ ਵਾਲੀ, ਉਹ ਡੇਲਿਆਂ ਦਾ ਰੰਗ ਬਦਲ ਲੈਂਦੀ ਆ ਉਹ।
ਬਸ ਬਸ ਵੀਰ, ਜਿਨ੍ਹਾਂ ਦਾ ਵਾਹ ਰੋਜ਼ ਚੜੇਲਾਂ ਨਾਲ ਪੈਂਦਾ, ਉਹਨਾਂ ਨੂੰ ਇਦਾਂ ਦੇ ਮਜ਼ਾਕ ਨਹੀਂ ਡਰਾਉਂਦੇ ਹੁੰਦੇ।
ਉਹ ਮੈਂ ਸੱਚ ਕਹਿ ਰਿਹਾ ਯਾਰ।
ਯਾਰ ਸੱਚ ਨੂੰ ਤੇਰੇ ਜਾਂਦੇ ਨੂੰ ਉਹ ਪੱਖੇ ਤੇ ਬੈਠੀ ਸੀ।
ਰਾਜੂ ਓਏ, ਮੈਂ ਤਾਂ ਤੈਨੂੰ ਉਹੀ ਕਮਲਾ ਸਮਝ ਗਿਆ, ਤੂੰ ਤਾਂ ਦੋਹਾਂ ਤੋਂ ਸਿਆਣਾ ਯਾਰ।
ਜੇ ਸਾਲਾ ਐਡਾ ਸਿਆਣਾ ਹੁੰਦਾ ਨਾ, ਵਿਆਹ ਨਹੀਂ ਸੀ ਕਰਾਉਂਦਾ ਫਿਰ।
ਸਿਆਣਾ ਸਿਰਫ ਇੱਥੇ ਰੱਬ ਦਾ ਨਾਂ ਹੁੰਦਾ, ਕਿਉਂਕਿ ਉਹ ਇਕੱਲਾ ਹੁੰਦਾ। ਕਦੇ ਸੁਣਿਆ ਰੱਬੀ ਦਾ ਨਾਂ?
ਯਾਰ ਤੁਸੀਂ ਤਾਂ ਮੱਚਦੇ ਹੋ ਮੇਰੇ ਤੇ ਜੇ ਸਿਆਣਾ ਕਹਤਾ ਤਾਂ।
ਉਹ ਯਾਰ ਮੇਰੀ ਵੀ ਸੁਣ ਲਓ, ਜਾਂ ਉਦੋਂ ਸੁਣੋਗੇ ਜਦੋਂ ਮੈਂ ਬੋਲਣ ਜੋਗਾ ਨਾ ਰਿਹਾ। ਇੱਥੇ ਮਰੇ ਪਏ ਦੇ ਮੂਹਰੇ ਬੈਠੇ ਕਹੀ ਜਾਓਗੇ। ਕੁਛ ਕਹਿਣ ਨੂੰ ਫਿਰਦਾ ਸੀ, ਆਪਾਂ ਸੁਣਿਆ ਨਹੀਂ।
ਸੁਣਾ।
ਸੁਣੋ, ਉਹ ਜਦੋਂ ਮੈਂ ਗਿਆ ਅੰਦਰ, ਮੈਂ ਕੀ ਦੇਖਦਾ ਵੀ ਉੱਥੇ ਨਾ।
ਪੱਖਾ ਕਿੰਨਾ ਗੰਦਾ ਸੀ। ਲੈ, ਮੈਂ ਅੰਦਰ ਪੱਖੇ ਸਾਫ਼ ਕਰਦੀ ਪਈ ਸੀ ਤੇ ਤੁਸੀਂ ਬਾਹਰ ਭੱਜ ਆਏ। ਕੀ ਗੱਲ ਹੋ ਗਈ?
ਭਰਜਾਈ ਪੱਖੇ ਇਹ ਤਾਂ ਬੰਦੇ ਵੀ ਵਾਹ ਗੰਦੇ ਆ, ਗਲਤ ਬੰਦੇ ਨਾਲ ਵਾਹ ਪਾ ਲਿਆ ਭਰਜਾਈ ਤੁਸੀਂ।
ਨਹੀਂ ਨਹੀਂ ਜੇਠ ਜੀ, ਇੱਥੇ ਕੋਈ ਸਫਾਈ ਕਰਨ ਵਾਲੀ ਨਹੀਂ ਸੀ ਨਾ। ਹੁਣ ਤਾਂ ਮੈਂ ਆ ਗਈ, ਮੈਂ ਕਰ ਦੂੰਗੀ। ਆਪਾਂ ਚੱਲੀਏ?
ਨਹੀਂ ਨਹੀਂ, ਮੈਂ ਇੱਥੇ ਠੀਕ ਆ। ਮੇਰੇ ਯਾਰ ਦੋਸਤ ਕੀ ਕਹਿਣਗੇ ਵੀ ਸੁਹਾਗਰਾਤ ਆਈ ਤੇ ਸਾਨੂੰ ਭੁੱਲ ਗਿਆ।
ਭਰਾ, ਅਸੀਂ ਤੇ ਤੈਨੂੰ ਮਿਲਦੇ ਹੀ ਰਹਿੰਦੇ ਆ, ਇਹ ਰਾਤ ਥੋੜਾ ਦੁਬਾਰਾ ਆਉਣੀ ਆ।
ਹਾਂ।
ਕਿਉਂ ਬਕਵਾਸ ਮਾਰਨ ਲੱਗਿਆ ਹੋਇਆ? ਉਹ ਇਹ ਇਕੱਲੇ ਬੰਦੇ ਦੇ ਵੱਸ ਦਾ ਕੰਮ ਹੈ ਨਹੀਂ।
ਹੈ ਸਾਲਾ ਸ਼ਦਾਈ। ਚਲੋ ਜਵਾਨੋ ਚਲੀਏ, ਆਪਾਂ ਐਵੇਂ ਆਸ਼ਕਾਂ ਦੀ ਕਬਾਬ ਦੀ ਹੱਡੀ ਬਣੇ ਆ। ਉਠੋ ਚਲੀਏ।
ਉਹ ਹੱਡੀਆਂ ਹੁੱਡੀ ਵਾਲੀ ਕੋਈ ਗੱਲ ਨਹੀਂ ਹੈਗੀ। ਖਬਰਦਾਰ ਜੇ ਇੱਥੋਂ ਕੋਈ ਉੱਠਿਆ, ਦੋਸਤੀ ਖਤਮ।
ਹੈਂ, ਉੱਤੋਂ ਉੱਤੋਂ ਕਰ ਰਿਹਾ, ਅੰਦਰੋਂ ਤਾਂ ਸਾਲਾ ਲੱਡੂ ਭੋਰ ਰਿਹਾ ਵੀ ਕਦੋਂ ਜਾਣ ਕਦੋਂ ਜਾਣ।
ਹਾਂ ਹਾਂ।
ਚੰਗਾ, ਅਸੀਂ ਫਿਰ ਚੱਲਦੇ ਆਂ, ਹੈਂ, ਮਿਲਦੇ ਆਂ ਸਵੇਰੇ ਜੇ ਜਿਉਂਦੇ ਰਹੇ ਤੇ।
ਹੁਣੇ ਮਿਲ ਲਓ ਚੰਗੀ ਤਰ੍ਹਾਂ, ਸਵੇਰੇ ਤਾਂ ਮੈਨੂੰ ਔਖਾ ਹੀ ਲੱਗਦਾ ਵਾ।
ਬਦਲ ਗਿਆ, ਬਦਲ।